ਪਹਿਲਾ ਰਿਜ਼ਲਟ ਜ਼ੀਰੋ ਹੋ ਜਾਏਗਾ। ਇਹ ਕਾਨਫਰੰਸਾਂ ਦੇ ਮਤਲਬ ਹੁੰਦੇ ਨੇ। ਸੋ ਹੁਣ ਮੇਰੀ ਗੱਲ ਸੁਣੋ, ਮੈਂ ਲੰਬੀ ਗੱਲ ਨਹੀਂ ਕਰਨੀ। ਮੈਥੋਂ ਪਹਿਲਾਂ ਅੱਡ ਅੱਡ ਬੁਲਾਰਿਆਂ ਨੇ ਬਹੁਤ ਸੋਹਣੇ ਢੰਗ ਨਾਲ ਵੱਖਰੇ ਵੱਖਰੇ ਸਬਜੈਕਟਾਂ ਤੇ ਗੱਲ ਕੀਤੀ ਹੈ। ਮੈਂ ਉਹ ਸਾਰੀਆਂ ਗੱਲਾਂ ਨੂੰ ਕਿਤੇ ਵੀ ਦੁਹਰਾਵਾਂਗਾ ਨਹੀਂ। ਮੈਂ ਸਿਰਫ ਤੁਹਾਨੂੰ ਸਿੱਧੀ ਬੇਨਤੀ ਕਰਨੀ ਚਾਹੁੰਦਾ ਕਿ ਆਓ ਅੱਜ ਆਪਾਂ ਜੋ ਪੰਜਾਬ ਦੀ ਲੜਾਈ ਹੈ, ਪਹਿਲਾਂ ਤਾਂ ਮੈਂ ਇਸ ਸਟੇਜ ਤੋਂ ਤੁਹਾਡੀ ਸੰਗਤ ਦੀ ਹਾਜ਼ਰੀ 'ਚ ਗੁਰੂ ਪਾਸ ਤੇ ਬੇਨਤੀ ਕਰਦਾ ਹੋਇਆ ਤੇ ਸਾਰੇ ਪੰਜਾਬੀਆਂ ਨੂੰ ਤੇ ਸਿੱਖ ਜਗਤ ਨੂੰ ਬੇਨਤੀ ਕਰਦਾ ਕਿ ਆਓ ਆਪਣੀ ਲੜਾਈ ਹੈ ਤਾਂ ਆਪਾਂ ਆਪਸ ਵਿੱਚ ਲੜਨੀ ਹੈ, ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਨੇ, ਇੱਕ ਦੂਜੇ ਨੂੰ ਨਿੰਦਣਾ। ਯਾਦ ਕਰੋ ਸਿੱਖ ਇਤਿਹਾਸ ਨੂੰ, ਬਬਰ ਲੜਦੇ ਹੁੰਦੇ ਸੀ, ਅਕਾਲੀ ਦਲ ਲੜਦਾ ਹੁੰਦਾ ਸੀ। ਬਬਰ ਗਦਾਰਾਂ ਨੂੰ ਮਾਰਦੇ ਸੀ, ਅਕਾਲੀ ਦਲ ਅੱਗੇ ਹੋ ਕੇ ਲੜਦਾ ਸੀ। ਮਹਾਤਮਾ ਗਾਂਧੀ ਲੜਦਾ ਸੀ, ਭਗਤ ਸਿੰਘ ਨੇ ਕੁਰਬਾਨੀ ਦਿੱਤੀ ਪਰ ਕਿਸੇ ਕਾਂਗਰਸੀ ਨੂੰ ਨਹੀਂ ਮਾਰਿਆ, ਅੰਗਰੇਜ਼ ਨਾਲ ਲੜਦਾ ਸੀ। ਅੱਜ ਲੜਾਈ ਤੁਹਾਡੀ ਕਿਹਦੇ ਨਾਲ ਹੈ? ਮੈਂ ਉਹ ਜਿਹੜੀਆਂ ਸ਼ਕਤੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਰੀਆਂ ਤੋਪਾਂ ਦੇ ਮੂੰਹ ਇੱਧਰ ਖੋਲੀ ਬੈਠੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ 'ਚ ਤਾਕਤ ਹੈ, ਲੜਾਈ ਦਿੱਲੀ ਨਾਲ ਲੜੋ, ਲੜਾਈ ਜੋ ਪੰਜਾਬ ਆਜ਼ਾਦ ਹੈ ਉਹਦੇ ਨਾਲ ਲੜੋ। ਲੜਾਈ ਉਹ ਕਾਂਗਰਸ ਜਿਹੜੀ ਝੂਠ ਮਾਰ ਕੇ ਇੱਥੇ ਸਹੁੰ ਖਾ ਕੇ ਅਮਰਿੰਦਰ ਸਿੰਘ ਨੇ ਸਾਰੇ ਝੂਠ ਬੋਲਿਆ, ਉਹਨਾਂ ਝੂਠਿਆਂ ਨਾਲ ਲੜੋ। ਲੜਾਈ ਆਪ ਵਾਲੇ ਬੇਈਮਾਨਾਂ ਨਾਲ ਲੜੋ ਜਿਨ੍ਹਾਂ ਨੇ ਗਰੰਟੀਆਂ ਦੇ ਕੇ ਸਾਰੇ ਝੂਠ ਬੋਲੇ, ਨਿਕਲਿਆ ਕੱਖ ਵੀ ਹੈ ਨਹੀਂ। ਲੜਾਈ ਉਹਨਾਂ ਨਾਲ ਲੜੋ ਜਿਨ੍ਹਾਂ ਨੇ ਸਰਦਾਰਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ ਜੋ ਗੁਰਪੁਰਬ ਮਨਾਉਂਦੇ ਆ, ਇੱਕ ਹਜ਼ਾਰ ਗੋਲੀ ਗੁਰੂ ਨਾਨਕ ਦੇਵ ਦੇ ਨਾਲ ਇੱਕ ਦੋ ਘਰ ਪਾ ਕੇ ਜਿਹੜਾ ਗੁਰਦੁਆਰਾ ਸੀ ਦੋ ਫਰਲਾਂਗ ਤੇ ਉੱਥੇ ਚਲਾਈਆਂ। ਅੱਜ ਸਾਰਾ ਪੰਜਾਬ ਸੁੱਤਾ ਪਿਆ। ਅੱਜ ਉਹ ਲੋਕ ਸੁੱਤੇ ਪਏ ਨੇ ਜਿਹੜੇ ਅਕਾਲੀ ਦਲ ਨੂੰ ਗਾਲਾਂ ਕੱਢਦੇ ਨੇ। ਅੱਜ ਉਹ ਲੋਕ ਕਿੱਥੇ ਨੇ, ਕਿੱਧਰ ਜਾ ਕੇ ਲੁਕੇ ਨੇ ਅੱਜ ਉਹ ਲੋਕ? ਅੱਜ ਉਹ ਕਿੱਧਰ ਗਏ ਮਹਾਂਪੁਰਸ਼? ਜਦੋਂ ਹਰਿਮੰਦਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕੀਤਾ, ਯਾਦ ਹੈ? ਉਹ ਬੰਦਾ ਜਦੋਂ ਮਾਰ ਦਿੱਤਾ, ਅਕਾਲੀ ਦਲ ਨੇ ਕਿਹਾ ਦੱਸੋ ਕੌਣ ਸੀ, ਪੜਤਾਲ ਕਰੋ। ਕਿਸੇ ਨੂੰ ਸੁਰਤਾ ਬੋਲਦਾ ਕੋਈ? ਕਿੱਧਰ ਗਏ ਉਹ ਲੋਕ? ਕਿੱਧਰ ਗਿਆ? ਮੋਰਿੰਡੇ ਜਾ ਕੇ ਬੇਅਦਬੀਆਂ ਹੋਈਆਂ, ਅੱਜ ਤੱਕ ਹੋਈ ਜਾ ਰਹੀਆਂ ਨੇ, ਕੋਈ ਪੁੱਛਦਾ? ਆ ਕਾਂਗਰਸ ਵਾਲਿਆਂ ਦਾ ਐਮਐਲਏ ਕੈਦ ਹੋ ਗਿਆ ਜੋ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਸੀ, ਉਹਦੇ ਚ ਅੱਸੀ ਲੱਖ ਰੁਪਇਆ ਦੇ ਕੇ ਉਹ ਬੰਦਾ ਭੇਜਿਆ, ਉਹ ਬੰਦਾ ਫੜਿਆ ਗਿਆ, ਉਹ ਮੰਨ ਗਿਆ ਕਿ ਮੈਨੂੰ ਅੱਸੀ ਲੱਖ ਰੁਪਇਆ ਆਇਆ। ਕਿਹਨੇ ਭੇਜਿਆ? ਜਾਦਵ ਐਮਐਲਏ ਨੇ ਭੇਜਿਆ ਤੇ ਢਾਈ ਸਾਲ ਕੈਦ ਹੋ ਗਈ। ਕੋਈ ਪੁੱਛਦਾ ਕਿ ਆਪ ਵਾਲਿਆਂ ਨੇ ਕੀ ਕੀਤਾ? ਇਹ ਉਹ ਲੋਕ ਆ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਆ। ਪੰਜਾਬ ਦੀ ਤਰੱਕੀ, ਪੰਜਾਬ ਦੀ ਜੋ ਅਮਨ ਸ਼ਾਂਤੀ ਸੀ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜ਼ਿੰਦਗੀ ਲਾ ਕੇ ਇੱਥੇ ਕੀਤੀ ਸੀ, ਉਸ ਨੂੰ ਫੇਲ ਕਰਨ ਵਾਸਤੇ ਉਹਨਾਂ ਨੇ ਸਾਜ਼ਿਸ਼ਾਂ ਰਚੀਆਂ ਔਰ ਕਾਂਗਰਸ ਵਾਲੇ ਤੇ ਆਪ ਵਾਲੇ ਇਕੱਠੇ ਹੋ ਕੇ ਉਹਨਾਂ ਸਾਜ਼ਿਸ਼ਾਂ ਸ਼ਾਮਲ ਹੋਏ। ਦੋਨਾਂ ਦੀ ਬੋਲੀ ਇੱਕੋ ਹੈ। ਅੱਜ ਵੀ ਅੱਠ ਸਾਲ ਗਿਆ ਹੋ ਗਿਆ ਅਕਾਲੀ ਪਾਰਟੀ ਨੂੰ, ਅੱਜ ਗਾਲਾਂ ਫੇਰ ਸਾਰਾ ਅਕਾਲੀ ਦਲ ਨੂੰ ਹੋ ਰਹੀਆਂ। ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਬੋਲਿਆ ਜਾ ਰਿਹਾ, ਉਹ ਤਾਂ ਪਰਮਾਤਮਾ ਕੋਲੇ ਚਲਿਆ ਗਿਆ।
ਅਠਾਰਾਂ ਸਾਲ ਆਜ਼ਾਦੀ ਤੋਂ ਬਾਅਦ ਜੇ ਕਿਸੇ ਲੀਡਰ ਦੀ ਜੇਲ੍ਹ ਹੈ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਕੀ ਹੋ ਗਿਆ ਜੇ ਅਠਾਰਾਂ ਸਾਲ ਰਾਜ ਕਰ ਲਿਆ, ਪਰ ਤੇ ਅਠਾਰਾਂ ਸਾਲ ਕੈਦ ਵੀ ਕੱਟੀ ਹੈ ਤੇ ਸਾਰਾ ਪਚਵੰਜਾ ਤੋਂ ਲੈ ਕੇ ਜੇਲ੍ਹਾਂ ਕੱਟਣ ਲੱਗੇ ਸੀ, ਕਿਉਂਕਿ ਮੈਨੂੰ ਯਾਦ ਹੈ ਇਕਹੱਤਰ ਦੀ ਤਾਂ ਪਹਿਲੀ ਜੇਲ੍ਹ ਦਿੱਲੀ ਮੈਂ ਕੱਟੀ ਹੈ, ਇਕਹੱਤਰ ਤੋਂ ਤਾਂ ਮੈਂ ਲੱਗਿਆ ਜੇਲ੍ਹਾਂ ਕੱਟਣ। ਮੈਨੂੰ ਯਾਦ ਹੈ ਐਮਰਜੈਂਸੀ ਵੇਲੇ ਜਦੋਂ ਸਾਰੀ ਦੁਨੀਆ ਸੌਂ ਗਈ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆ ਕੇ ਅੰਮ੍ਰਿਤਸਰ ਮੀਟਿੰਗ ਬੁਲਾਈ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ। ਜੋ ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਸੀ, ਸਾਰੇ ਲੀਡਰ ਕੈਦ ਕਰ ਲਏ, ਜੈ ਪ੍ਰਕਾਸ਼ ਨਾਰਾਇਣ ਕੈਦ ਕਰ ਲਿਆ, ਲੇਕਿਨ ਸਾਹਿਬ ਪ੍ਰਕਾਸ਼ ਸਿੰਘ ਤੇ ਸਾਹਿਬ ਟੌਹੜਾ ਸਾਹਿਬ ਦੋਨੋਂ ਪੰਜਾਬ 'ਚ ਆ ਗਏ।